ਅੱਜ ਅਸੀਂ ਬਣਾਉਣ ਲੱਗੇ ਸਪੈਸ਼ਲ ਬਰਫੀ। ਸਪੈਸ਼ਲ ਡਿਸ਼, ਜਿਹਦੇ ਲਈ ਅਸੀਂ ਲਏ ਆ ਛੋਲੇ, ਬਿਨਾਂ ਛਿਲਕੇ ਤੋਂ ਛੋਲੇ ਨੇ। ਉਨੀ ਬਰਾਬਰ ਆਪਾਂ ਇਹ ਲੈ ਲਈ ਸ਼ੱਕਰ, ਸ਼ੱਕਰ ਪਾ ਕੇ ਬਣਾਵਾਂਗੇ। ਇਹ ਹੈ ਨਾਰੀਅਲ ਦਾ ਬੂਰਾ, ਇਹ ਉਹਨਾਂ ਤੋਂ ਨਾਲੋਂ ਅੱਧਾ ਲਿਆ ਹੈ। ਇਹ 2 ਕੁ ਚਮਚੇ ਘਿਓ ਦੇ ਲਏ ਆ। ਇਹ ਤਾਜ਼ਾ ਮਲਾਈ ਆ। ਇਹ ਥੋੜ੍ਹਾ ਜਿਹਾ ਘਿਓ, ਦੁੱਧ ਲਿਆ ਠੰਡਾ, ਲੋੜ ਪੈਣ ਤੇ ਇਹ ਵਰਤਾਂਗੇ। ਹੁਣ ਆਪਾਂ ਇਹਨਾਂ ਛੋਲਿਆਂ ਨੂੰ ਆਪਾਂ ਪੀਸ ਲੈਂਦੇ ਆ। ਪੀਸ ਕੇ ਇਹਨਾਂ ਦਾ ਪਾਊਡਰ ਬਣਾ ਕੇ ਤੇ ਫਿਰ ਆਪਾਂ ਬਣਾਉਂਦੇ ਆ। ਇਹ ਛੋਲਿਆਂ ਦਾ ਪਾਊਡਰ, ਇਹਦੇ ਵਿੱਚ ਆਪਾਂ ਸ਼ੱਕਰ ਪਾ ਦਿਆਂਗੇ। ਇਹ ਨਾਰੀਅਲ ਦਾ ਪਾਤਾ,
ਆਪਾਂ ਛੋਲਿਆਂ ਦਾ ਪਾਊਡਰ ਪਾਇਆ ਸੀਗਾ, ਸ਼ੱਕਰ ਪਾਈ ਸੀਗੀ, ਹਾਫ ਇਹਦਾ ਨਾਰੀਅਲ ਦਾ ਬੂਰਾ ਪਾਇਆ ਸੀ। ਹੁਣ ਇਹਨੂੰ ਆਪਾਂ ਸਾਰੇ ਨੂੰ ਮਿਕਸ ਕਰ ਲੈਂਦੇ ਆ। ਸਾਰੇ ਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਇਹਦੀਆਂ ਗੱਠਾਂ ਗੁੱਠਾਂ ਐ ਫੇਹ ਕੇ ਸਾਰੀਆਂ ਨੂੰ ਐ ਬੂਰਾ ਬਣਾ ਲਓ। ਹੁਣ ਆਪਾਂ ਇਹਦੇ ਵਿੱਚ 2 ਚਮਚੇ ਦੇਸੀ ਘਿਓ ਦੇ ਪਾ ਦਿੰਨੇ ਆ। ਦੋ ਭਾਵੇਂ ਤਿੰਨ ਪਾ ਦਿਓ। ਦੋ ਤਿੰਨ ਪਾ ਕੇ ਇਹਨੂੰ ਮਿਕਸ ਕਰ ਲੈਂਦੇ ਆ। ਘਿਓ ਨੂੰ ਸਾਰੇ ਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਵਿੱਚ ਆਪਾਂ ਇਹਦੇ ਵਿੱਚ ਨਾ ਇਹ ਤਾਜ਼ੀ ਮਲਾਈ ਆ, ਇਹਨੂੰ ਆਪਾਂ ਇਹਦੇ ਵਿੱਚ ਪਾ ਦੇਣਾ। 3-4 ਚਮਚੇ ਹੈਗੇ, ਸਾਰਾ ਪਾ ਦਿੰਨੇ ਆ। ਸਾਰੇ ਨੂੰ ਪਾ ਕੇ ਇਹਨੂੰ ਮਿਕਸ ਕਰ ਲਓ। ਸਾਰੇ ਨੂੰ ਮਿਕਸ ਕਰ ਲਓ। ਜੇ ਇਹਦੇ ਨਾਲ ਹੋ ਗਿਆ ਠੀਕ ਹੈ, ਨਹੀਂ ਤੇ ਲੋੜ ਪੈਣ ਤੇ ਥੋੜ੍ਹਾ ਜਿਹਾ ਦੁੱਧ ਪਾ ਲਓ।
ਇਹਦਾ ਆਪਾਂ ਘਿਓ ਵੀ 2 ਚਮਚੇ ਪਾ ਲਏ ਸੀਗੇ, ਤਿੰਨ ਹੀ ਪੈ ਗਏ ਸੀਗੇ। ਮਲਾਈ ਵੀ ਪਾ ਲਏ 3-4 ਚਮਚੇ, ਪਰ ਹੁਣ ਆਪਾਂ ਨੂੰ ਇਹਦੇ 'ਚ ਦੁੱਧ ਪਾਉਣ ਦੀ ਜ਼ਰੂਰਤ ਪੈਣੀ ਆ, ਥੋੜ੍ਹਾ ਜਿਹਾ ਪਾਉਣਾ ਪਊਗਾ। ਠੰਡਾ ਦੁੱਧ ਹੈ, ਗਰਮ ਕੀਤਾ ਹੋਇਆ ਵੈਸੇ ਠੰਡਾ ਹੈ। ਥੋੜ੍ਹਾ ਥੋੜ੍ਹਾ ਕਰਕੇ ਆਪਾਂ ਦੁੱਧ ਪਾਉਣਾ ਹੈ, ਜਿੰਨੀ ਕੁ ਜ਼ਰੂਰਤ ਆ ਓਨਾ ਹੀ ਪਾਵਾਂਗੇ। ਇਹ ਹੁਣ ਐਂ ਬਣ ਗਿਆ ਪੂਰਾ। ਇੱਦਾਂ ਦੀ ਰੱਖਣੀ ਹੈ ਰੈਸਪੀ। ਹੁਣ ਆਪਾਂ ਇਹਨੂੰ ਇਹਦੇ ਵਿੱਚ ਪਾ ਕੇ ਆਪਾਂ ਇਹਨੂੰ ਜਮਾ ਦਿਆਂਗੇ। ਥੱਲੇ ਆਪਾਂ ਇਹਦੇ ਥੋੜ੍ਹਾ ਜਿਹਾ ਘਿਓ ਦੇਸੀ ਲਾ ਲੈਂਦੇ ਹਾਂ। ਇਹਦੇ ਵਿੱਚ ਆਪਾਂ ਥੋੜ੍ਹੇ ਜਿਹੇ ਡਰਾਈ ਫਰੂਟ ਪਾ ਲੈਂਦੇ ਹਾਂ। ਸਾਈਡਾਂ ਸਾਈਡਾਂ 'ਤੇ ਪਾ ਲਾਂਗੇ। ਇਹਨੂੰ ਆਪਾਂ ਇਹਦੇ ਵਿੱਚ ਸੈੱਟ ਕਰ ਦਿਆਂਗੇ। ਕਰਕੇ ਇਹਨੂੰ ਪੂਰੀ ਸੈੱਟ ਕਰਕੇ ਆਪਾਂ ਇਹਨੂੰ 10-15 ਮਿੰਟ ਫਰਿੱਜ 'ਚ ਰੱਖ ਦਿੰਦੇ ਹਾਂ। 15 ਕੁ ਮਿੰਟ ਤੱਕ ਇਹਨੇ ਪੂਰੀ ਸੈੱਟ ਹੋ ਜਾਣਾ, ਜੁੜ ਜਾਣਾ। ਫਿਰ ਆਪਾਂ ਕੱਢ ਕੇ ਇਹਨੂੰ ਬਾਅਦ 'ਚ ਫਿਰ ਆਪਾਂ ਇਹਨੂੰ ਕੱਟਦੇ ਹਾਂ ਪੀਸ ਇਹਦੇ। ਬਾਅਦ 'ਚ ਫਿਰ ਆਪਾਂ ਇਹਨੂੰ ਕੱਟਦੇ ਹਾਂ ਪੀਸ ਇਹਦੇ। ਇਹ ਬਰਫੀ ਆਪਣੀ ਬਣ ਕੇ ਤਿਆਰ ਹੋ ਗਈ ਆ। ਬਹੁਤ ਟੇਸਟੀ ਆ, ਬਹੁਤ ਵਧੀਆ ਬਣੀ ਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡਾ Virasat model Atinder Gill channel ਤੇ ਸਵਾਗਤ ਆ। ਆ ਬਰਫੀ ਜੋ ਆਪਾਂ ਤਿਆਰ ਕਰ ਰਹੇ ਸੀ, ਬਣ ਕੇ ਤਿਆਰ ਹੋ ਗਈ ਆ। ਪੀਸ ਆਪਾਂ ਕੱਟ ਲਏ ਆ। ਪੀਸ ਥੋੜ੍ਹੇ ਥੋੜ੍ਹੇ ਅਸੀਂ ਵੱਡੇ ਹੀ ਕੱਟੇ ਆ। ਵੱਡੇ ਥੋੜ੍ਹੇ ਜਿਹੇ ਸਾਨੂੰ ਪਸੰਦ ਨੇ, ਕੁਛ ਥੋੜ੍ਹੇ ਜਿਹੇ ਨਿੱਕੇ ਵੀ ਕੱਟੇ ਆ। ਤੁਸੀਂ ਆਪਣੇ ਸਵਾਦ ਮੁਤਾਬਕ ਜਿੱਦਾਂ ਤੁਹਾਡਾ ਟੇਸਟ ਹੈ ਉੱਦਾਂ ਦਾ ਬਣਾ ਸਕਦੇ ਆ। ਬਹੁਤ ਸਵਾਦ ਬਣੀ ਆ, ਖਾ ਕੇ ਅਸੀਂ ਵੇਖੀ ਆ। ਇੱਦਾਂ ਦੀ ਤੁਸੀਂ ਵੀ ਬਣਾਓ। ਨਾ ਚੁੱਲ੍ਹੇ ਅੱਗੇ ਜਾਣਾ, ਨਾ ਬਾਹਰ ਗਰਮੀ 'ਚ ਨਿਕਲਣਾ, ਅੰਦਰ ਹੀ ਬੈਠਿਆਂ ਬਣਾ ਲਈ ਆ। ਇੱਦਾਂ ਦੀ ਤੁਸੀਂ ਬਣਾਓ, ਬਣਾ ਕੇ ਖਾਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਅਤੇ ਲਾਈਕ ਵੀ ਕਰੋ। ਸਾਰੀਆਂ ਭੈਣਾਂ ਮੇਰੀ ਰੈਸਪੀ ਨੂੰ ਵੇਖ ਕੇ ਤੁਸੀਂ ਵੀ ਇੱਦਾਂ ਦੀ ਬਣਾਓ।